ਨਮਸਕਾਰ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਤੇਜੇ ਵਿਲੇ ਪਹੁੰਚ ਚੁੱਕੇ ਆ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ, ਨਜ਼ਦੀਕ ਇਹਨਾਂ ਨੂੰ ਫਤਿਹਗੜ੍ਹ ਚੂੜੀਆਂ ਪੈਂਦਾ। ਤੇ ਬਾਈ ਰਾਣੇ ਹੋਣੇ ਤੇ ਬਾਈ ਸਰਪੰਚ ਸਾਹਿਬ ਕੋਲ। ਤੇ ਅੱਜ ਵੀ ਵੇਖੋ ਕੋਈ ਛੇ ਸੱਤ ਦੇ ਲਗਭਗ ਮੈਂ ਨਾ ਗਾਵਾਂ ਤੇ ਨਾਲ ਮੱਝਾਂ ਦਸ ਕੁ ਪਸ਼ੂ ਹੈਗੇ ਆ। ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਰਾਣੇ ਸਾਹਿਬ, ਠੀਕ ਠਾਕ ਜੀ?
ਵਧੀਆ ਵਧੀਆ ਸੰਦੀਪ, ਵਧੀਆ, ਕਿਰਪਾ ਮਹਾਰਾਜ ਦੀ, ਬਹੁਤ ਵਧੀਆ ਨਜ਼ਾਰੇ ਬੱਝੇ।
ਮੌਜਾਂ ਲੱਗੀਆਂ ਪੂਰੀਆਂ, ਵੇਚ ਕੇ ਮਾਲ ਅੱਜ ਫਿਰ?
ਹਾਂਜੀ ਹਾਂਜੀ। ਅੱਜ ਆਪਣੇ ਕੋਲ ਆਹ ਝੋਟੀ ਬਹੁਤ ਸਾਫ ਆ, ਦੂਜਾ ਸੂਆ, ਦੁੱਧ ਆ ਸੂਈ ਆ, ਆਹ ਬੱਚਾ ਇਹਦਾ।
ਅੱਛਾ ਸੂਈ ਆ, ਠੀਕ ਆ।
ਇਹ ਕੋਲ ਦੁੱਧ ਦੁੱਧ ਦਸ ਕਿਲੋ, ਨੌ ਕਿਲੋ ਗਰੰਟੀ, ਚੋ ਖੜੇ ਕੋ ਦੋ ਡੰਗ ਚੋਵੇ, ਚਾਰ ਚੋਵੇ, ਨੌ ਕਿਲੋ ਪੱਕਾ ਦੂਜਾ।
ਨੌ ਕਿਲੋ ਹੈਗਾ। ਖੋਲੋ ਬਾਈ ਜੀ ਫਿਰ। ਲੋ ਜੀ, ਨੌ ਕਿਲੋ ਦੁੱਧ ਆ ਤੇ ਕੱਦ ਬਿਲਕੁਲ ਹੈਗਾ ਦਰਮਿਆਨਾ, ਛੋਟੇ ਕੱਦ ਦੀ ਆ, ਸਹੀ ਹੈ ਕਿ ਨਹੀਂ ਜੀ?
ਸਫਾਈ ਸਫਾਈਆਂ ਬੜੀਆਂ।
ਹਾਂ, ਤੇ ਝੋਟੀ ਵੇਖ ਲਓ, ਸਫਾਈਆਂ ਵੀ ਵੇਖ ਲਓ, ਥਣ ਲਿਆ ਵੇਖ ਲਓ, ਜਿਹਦੇ ਹਿਸਾਬ ਨਾਲ ਥਣ ਮਸ਼ਹੂਰ ਆ ਸੁੰਬਾ, ਤੇ ਤੇ ਉਹੀ ਥਣ ਬਣਾਇਆ ਹੋਇਆ ਵੇਖ ਲਓ।
ਹਾਂ, ਸੰਭਾ ਸੰਭਾ ਜੀ,
ਕਰਾਂ ਕੱਟਾ ਜੀ, ਕੱਟਾ ਮਗਰ ਆ ਗਿਆ ਤੇ ਚੈੱਕ ਕਰੋ ਕਰਾਂ ਦੀ।
ਬਹੁਤ ਸਫਾਈਆਂ ਲੇਵੇ ਦੀਆਂ। ਆ ਕੱਟਾ ਕੱਟਾ।
ਵਾਹ ਜੀ ਵਾਹ, ਆ ਜਾਓ। ਬਸ ਠੀਕ ਆ, ਲਿਆਓ ਜੀ ਕਰਾਂ ਦੀ। ਬਸ ਠੀਕ ਆ, ਚੱਲਣ ਤੋਂ ਕਰਾਂ ਦੇ। ਰਾਣਾ ਜੀ ਭਾਅ ਫਿਰ ਉਹੀ ਕਰਦੀ ਹੈ ਨਿੱਕੇ ਨਿੱਕੇ।
ਇਹ ਸੰਦੀਪ ਜੀ ਛੋਟਾ ਹੀ ਭਾ ਆ ਤੇ ਮੁੱਲ ਪਝੱਤਰ ਕਰ ਲਈਏ, ਸੱਤਰ ਕਰ ਲਈਏ, ਸੱਠ ਚੋਂ ਹਜ਼ਾਰ ਰੁਪਏ ਛੋਟ ਕਰ ਦਾਂਗੇ।
ਹਾਂਜੀ, ਬਸ ਠੀਕ ਆ, ਚੱਲਣ ਦਿਓ।
ਹਾਂਜੀ,
ਆ ਜਾਓ ਕਰਾਂ ਦੀ ਹੁਣ। ਇਹ ਝੋਟੀ ਜੀ
ਆ ਵੀ ਖੋਲ। ਇਹ ਵੀ ਸੰਦੀਪ ਜੀ ਦੂਜਾ ਸੂਆ ਸੂਈ ਹੈ, ਛੇ ਸੱਤ ਕਿਲੋ ਬੋਲਾ ਹੀ ਆ।
ਆਏ ਛੇ ਸੱਤ ਬੋਲਾ ਹੀ ਆ, ਠੀਕ ਆ।
ਹਾਂਜੀ ਹਾਂਜੀ, ਭਾਅ ਬਹੁਤ ਚੰਗਾ ਵਾ। ਇਹ ਵੀ ਪਝੱਤਰ ਕਰ ਲਈਏ, ਸੱਤਰ, ਇਹ ਵੀ ਪੈਂਹਠ ਹਜ਼ਾਰ ਹੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ।
ਹਾਂ, ਜੋੜਾ ਵੀ ਸਵਾ ਲੱਖ ਦਾ ਹੋਣਾ।
ਲਓ ਜੀ, ਪੈਂਹਠ ਹਜ਼ਾਰ, ਵੱਡੀ ਝੋਟੀ ਪੂਰੀ ਜ਼ਬਰਦਸਤ। ਤੇ ਖੋਲੋ ਬਾਈ ਜੀ ਇਹ ਵੀ।
ਹਾਂ, ਖੋਲ ਕੱਟੀ ਮਗਰ ਇਹਦੇ।
ਬਾਈ ਜੀ ਬੜਾ ਵਧੀਆ ਭਾਅ ਕੀਤਾ,
ਹਾਂ, ਝੋਟੀ ਸਾਫ ਬੜੀ, ਠੰਡੀ ਧੀਰੀ ਬੜੀ ਹੈ।
ਚੱਲਣ ਦੇ ਕਰਾਂ ਦੀ।
ਹਾਂ,
ਤੇ ਵੇਖੋ ਪੂਰੀ ਰਾਜੀ ਬਾਜੀ ਝੋਟੀ, ਰੇਟ ਵੇਖੋ ਨਾ ਬਾਈਆਂ ਦੇ ਰੇਟ ਜਾਇਜ਼।
ਆ ਛੋਟੇ ਛੋਟੇ
ਹੁਣ ਪੈਂਹਠ ਹਜ਼ਾਰ ਦੇ ਵੇਲਣ ਕੀ ਆ। ਬਸ ਠੀਕ ਹੈ,
ਲੈ ਲੈ ਲੈ
ਬਸ ਠੀਕ ਹੈ। ਪੈਂਹਠ ਹਜ਼ਾਰ ਹੋ ਜੂ, ਮੰਨਦਾ ਕਿ ਨਹੀਂ?
ਕਰਦਾ ਹਜ਼ਾਰ ਛੋਟ ਕਰਦਾ ਸੰਦੀਪ ਜੀ।
ਚਲੋ ਚੌਂਹਠ ਹਜ਼ਾਰ ਦੀ ਚੱਲਣ ਦੋ। ਆ ਜਾਓ ਹੁਣ ਗਾਈਆਂ ਦੇ ਪਾਸੇ ਆ ਜਾਓ। ਆਹ ਜੀ
ਇਹ ਸੰਦੀਪ ਜੀ ਦੇ ਕੋਲ ਦੁੱਧ ਹੈਗਾ ਸੋਲਾਂ ਸਤਾਰਾਂ ਕਿਲੋ ਤਿਆਰ, ਮਗਰ ਬੱਚਾ।
ਬੱਚਾ, ਠੀਕ ਆ। ਤੇ ਕਿੰਨਾ ਟਾਈਮ ਹੋ ਗਿਆ ਬਾਈ ਜੀ ਸੂਈ ਨੂੰ?
ਇਹਨੂੰ ਆ ਦਸ ਪੰਦਰਾਂ ਦਿਨ ਹੋ ਗਏ ਆ।
ਆ ਠੰਡੀ ਧੀਰੀ ਹੈ, ਜੋ ਮਰਜ਼ੀ ਕਰੋ, ਠੰਡੀ ਧੀਰੀ ਹੈ।
ਨਾ ਠੀਕ ਆ, ਵਾਹ।
ਖੋਲੀ
ਖੋਲੋ ਜੀ ਬਾਈ ਜੀ। ਲਓ ਜੀ, ਇਹ ਵੀ ਦੇਖੋ ਕਰਾਂ ਦੀ।
ਓਏ ਹੜ।
ਲਓ ਮੂੰਹ ਮਾ ਦਿਖਾ ਦਿਓ ਕਰਾਂ ਦੀ। ਤੇ ਵੱਡੀ ਵੇੜ ਪੂਰੀ ਜ਼ਬਰਦਸਤ ਹੈ, ਰਾਜੀ ਬਾਜੀ।
ਨਸਲ ਨਸਲ ਬੜੀ
ਆ ਸਿੰਘ ਕੋ ਟੁੱਟਾ ਨਾ ਜੀ।
ਹਾਂਜੀ ਹਾਂਜੀ, ਸਿੰਘ ਨਾਲ ਮਹੀਂ ਨਾਲ ਮਾਰ ਲਿਆ ਇਹਨੇ।
ਹੂੰ ਹਾਂਜੀ ਰਾਣਾ ਜੀ,
ਇਹ ਸੰਦੀਪ ਜੀ ਦੋ ਹਜ਼ਾਰ ਛੋਟ ਕਰਦਾ ਪੰਜਾਹ ਹਜ਼ਾਰ ਚੋਂ, ਪੰਤਾਲੀ ਹਜ਼ਾਰ ਦੀ
ਅੜਤਾਲੀ ਹਜ਼ਾਰ ਦੀ। ਚਲੋ ਠੀਕ ਆ, ਕਰਦੇ ਬਾਕੀ ਮੌਕੇ ਮਾਰਦਾ।
ਕਰਦਾ ਹੀ ਮਾਨਤਾ ਕਰਦਾ।
ਠੀਕ ਹੈ। ਤੇ ਆਹ ਜੀ ਸੂਈ ਆ।
ਆਹ ਪਹਿਲਾਂ ਚਾਰ ਦੰਦ ਵੱਛੀ ਆ, ਸੂਈ ਸੂਈ ਆ।
ਲੋ ਜੀ, ਪਹਿਲਾ ਸੂਆ, ਚਾਰ ਦੰਦ ਵੈੜ ਆ, ਇਹ ਵੀ ਸੂਈ ਆ। ਤੇ ਬਾਈ ਜੀ
ਥਣ ਥੁਣ ਬਹੁਤ ਕੱਢਦੀ ਪਸਮ ਕੇ।
ਕਿੰਨਾ ਬੋਲਾ ਬੋਲਾ?
ਇਹ ਕੋ ਪੌਣਾ ਗਿਆਰਾਂ ਬਾਰਾਂ ਕਿਲੋ ਹੈਗਾ ਤਿਆਰ ਜਿਹੜਾ ਮੈਂ ਨਹੀਂ ਬੱਚਾ ਮਗਰ।
ਬੱਛੀ ਮਗਰ, ਮਗਰ ਬੱਛਾ, ਇਹ ਵੀ ਖੋਲੋ ਬਾਈ ਜੀ।
ਹਾਂ ਖੋਲੀ, ਮੂੰਹ ਚਾਰ ਦੰਦ ਐ ਸੰਦੀਪ ਜੀ।
ਮਗਰ ਬੱਛਾ ਜੀ, ਚਾਰ ਦੰਦ ਵੈੜ, ਦੇਖੋ ਤੇ ਵੱਡੀ ਵੈੜ ਪੂਰੀ ਹੈ ਰਾਜੀ ਬਾਜੀ। ਆ ਦੇਖੋ ਹਾਂਜੀ, ਕਿੰਨਾ ਕਰਦੀ ਤੁਹਾਡਾ ਸੋਨਾ ਜੀ?
ਇਹ ਸੰਦੀਪ ਜੀ ਪੰਦਰਾਂ ਪਲੱਸ ਹੀ ਚੱਲੂਗੀ, ਵੀਹ ਕਿਲੋ ਦੁੱਧ ਭਰਦੀ
ਪੰਦਰਾਂ ਫਿਰ ਬੈਠ। ਆ ਜਾਓ ਜੀ, ਆ ਜਾਓ।
ਠੰਡੀ ਸੀਲ ਬੜੀ ਬਾਕੀ।
ਨਹੀਂ ਠੀਕ ਹੈ ਵੈੜ। ਹਾਂਜੀ,
ਇਹ ਸੰਦੀਪ ਜੀ ਮੁੱਲ ਭਾਵੇਂ ਪੰਜਾਹ ਕਰ ਲਈਏ, ਸੱਠ ਕਰ ਲਈਏ, ਇਹ ਪੰਤਾਲੀ ਹਜ਼ਾਰ ਚੋਂ ਹਜ਼ਾਰ ਛੋਟ ਕਰ ਦਾਂਗੇ।
ਚੁਤਾਲੀ ਹਜ਼ਾਰ ਦੀ ਚੱਲਣ ਤੋਂ ਕਰਾਂ ਦੀ।
ਭਾਅ ਬਹੁਤ ਚੰਗਾ ਆ, ਇੱਕੋ ਭਾਅ ਦਾ ਜੋੜਾ ਆ।
ਇਹ ਵੀ
ਇਹ ਵੀ ਉਹ ਭਾਅ ਹੀ ਪਹਿਲਾਂ ਚਾਰ ਦੰਦ ਆ।
ਵਾਹ ਜੀ ਵਾਹ,
ਬੜਾ ਲੇਵਾ ਜਗਾੜ ਲੱਗਾ, ਮੈਲਾ ਮਾਰਦੀ, ਬਾਰਾਂ ਤੇਰਾਂ ਕਿਲੋ ਬੋਲਾ ਹੀ ਆ।
ਆ ਠੰਡੀ। ਇਹ ਵੀ ਚੁਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ, ਬਹੁਤ ਠੰਡੀ ਸੀਲ ਬੜੀ, ਇਹ ਵੀ ਪਹਿਲਾਂ ਚਾਰ ਦੰਦ ਆ।
ਲੋ ਜੀ, ਇਹ ਵੀ ਚੁਤਾਲੀ ਹਜ਼ਾਰ ਦੀ ਵੈੜ ਆ, ਚਾਰ ਦਿਨ ਤੇ ਬੱਚੀ ਮਗਰ ਬੱਚੇ ਹੀ ਬੱਚੀ ਵਾਲੇ
ਇਹ ਬੱਚਾ ਹੈ, ਇਹਦਾ ਬੱਚਾ ਜਰਸੀ।
ਬੱਚੇ ਬੱਚੇ ਜੀ ਬੱਚੇ ਪਤਾ ਨਹੀਂ।
ਆਦੇ ਪਏ ਆ। ਬੋਲੋ ਜੀ ਫਿਰ। ਲੋ ਜੀ ਵੇਖੋ, ਚੁਤਾਲੀ ਹਜ਼ਾਰ ਦੀ ਸਿਰਫ ਹੀ।
ਮੈਲਾ ਡਈ ਮਾਰਨ ਵੱਛੀ, ਪੰਦਰਾਂ ਤੋਂ ਪਲੱਸ ਹੀ ਚੱਲੂਗੀ, ਵੀਹ ਕਿਲੋ ਭਰਦਾ ਹੀ ਦੁੱਧ।
ਠੀਕ ਆ, ਤੋਰੋ ਜੀ। ਲੋ ਵੇਖੋ ਕਰਾ ਦੇ। ਬਸ ਠੀਕ ਹੈ।
ਜਗਾੜ ਬੜਾ ਲੱਗਾ, ਲੇਵਾ ਵੇਖ, ਲੇਵਾ ਵੀਹ ਪੰਜੀ ਕਿਲੋ ਵਾਲਾ ਲੱਗਾ।
ਵਾਹ, ਪੂਰਾ ਜੁਗਾੜ ਲੱਗਾ ਜੀ। ਹਾਂਜੀ ਲਾਲਾ ਜੀ,
ਇਹ ਵੀ ਸੰਦੀਪ ਜੀ ਆਪਣਾ ਹਜ਼ਾਰ ਰੁਪਈਆ ਛੋੜ ਹੀ ਕਰਾਂਗੇ ਪੰਤਾਲੀ ਹਜ਼ਾਰ ਚੁਤਾਲੀ ਹਜ਼ਾਰ ਦੀ। ਇੱਕੋ ਇੱਕੋ ਭਾਅ ਆ, ਪਹਿਲਣਾ ਡੱਬੀਆਂ ਮਸ਼ੀਨਾਂ ਇੱਕੋ ਛੋੜ।
ਚੁਤਾਲੀ ਹਜ਼ਾਰ ਦੀ ਵੀ ਵੇੜ ਇੱਕੋ ਦੋਵੇਂ ਭਾ ਦੀਆਂ। ਚਲੋ ਜਰਸੀਆਂ ਵੇਖੋ, ਚਾਰ ਕੇ ਪੰਜ? ਚਾਰ ਸੂਈ ਬਾਜੀ ਕਿੰਨਾ?
ਚਾਰ ਜਰਸੀ ਆ। ਇਹਦੇ ਕੋਲ ਸੰਦੀਪ ਜੀ ਚੌਦਾਂ ਕਿਲੋ ਦੁੱਧ ਹੈਗਾ ਹਾਂ ਤੇ ਮਗਰ ਇਹਦੇ ਬੱਚਾ।
ਅੱਛਾ, ਇਸ ਟਾਈਮ। ਲਓ ਜੀ, ਚੌਦਾਂ, ਇਹ ਵੀ ਖੋਲੋ। ਚੌਦਾਂ ਕਿਲੋ ਦੁੱਧ, ਵੇਖੋ ਕਰਾ ਦੇ ਬੈਠ। ਬਾਕੀ ਤੋਰੋ। ਵਾਹ, ਬਸ ਠੀਕ ਆ। ਬੱਚਾ ਮਗਰ ਆ ਗਿਆ ਨਾ ਜੀ।
ਹਾਂਜੀ ਹਾਂਜੀ, ਬਹੁਤ ਪੋਲੀ ਹੈ।
ਆ ਜਾਓ ਜੀ, ਆ ਜਾਓ, ਲਿਆਓ ਕਰਾ। ਹਾਂਜੀ,
ਇਹ ਵੀ ਸੰਦੀਪ ਜੀ ਆਪਣਾ ਮੁੱਲ ਪਚਵੰਜਾ ਕਰ ਲਈਏ, ਸੱਠ ਕਰ ਲਈਏ, ਤਿੰਨੇ ਇੱਕੋ ਭਾਅ ਦੀਆਂ ਵੀ ਪੰਤਾਲੀ ਹਜ਼ਾਰ ਛੋਟ ਕਰਨਾ, ਚੁਤਾਲੀ ਦੀ ਚੁਤਾਲੀ ਹਜ਼ਾਰ ਦੀ।
ਚੁਤਾਲੀ ਹਜ਼ਾਰ ਦੀ ਇਹ ਵੀ। ਤਾਂ ਹੁਣ ਆ ਗਈ ਜਰਸੀ।
ਆ ਇਹਦੇ ਮਗਰ ਹੀ ਵੱਛੀ, ਪਿਓਰ ਜਰਸੀ ਵੱਛੀ ਹੈ।
ਅੱਛਾ, ਇਹ ਖਾਲੀ ਸੂਈ ਹੈ ਜੀ।
ਹਾਂ, ਕੱਲ ਦੀ ਸੂਈ ਹੈ ਆ, ਬਾਰਾਂ ਤੇਰਾਂ ਕਿਲੋ ਬੋਲਾ ਸਟਾਰਟ ਆ।
ਲਓ ਜੀ ਵੇਖੋ ਨਸਲ, ਵੇਖੋ ਬੈਠ ਤੇ ਕਿੰਨੀ ਆ।
ਮੂੰਹ ਦੋ ਦੰਦ ਆ।
ਦੋ ਦੰਦ ਬੈੜ। ਤੇ ਬਾਜੀ ਕਿੰਨਾ ਸਟਾਰਟ ਕਿੰਨੀ?
ਇਹ ਬਾਰਾਂ ਤੇਰਾਂ ਕਿਲੋ ਬੋਲੇ ਤੋਂ ਸਟਾਰਟ ਆ, ਵੀਹ ਕਿਲੋ ਦੁੱਧ ਭਰ ਦੂ ਵੱਛੀ।
ਤੋਰੋ ਜੀ ਵੀ। ਬਸ ਇੱਕ ਮੂੰਹ ਮਾਰ ਖਾ ਲਿਓ ਕਰੀ ਚੰਗੀ ਤਰ੍ਹਾਂ।
ਢਿੱਲੀ ਫੜ।
ਹਾਂ ਬਸ ਠੀਕ ਹੈ, ਤੋਰੋ ਤੋਰੋ।
ਹਾਂ, ਦੋ ਦੰਦ।
ਵਾਹ, ਚੰਗੀ ਬੈੜ ਹੈ ਨਾ ਜੀ।
ਖਾਣ ਖੁਣ ਬਹੁਤ ਚੰਗਾ, ਬਹੁਤ ਚੰਗੀ, ਥਾਂ ਥੂਣ ਬੜਾ ਚੰਗਾ ਲੱਗਾ।
ਹੂੰ ਹੂੰ ਆ ਜਾਓ ਜੀ, ਆ ਜਾਓ।
ਆ ਵੱਛੀ ਮਗਰ ਦੇ
ਮੱਛੀ ਮਗਰ ਨਾ ਜੀ।
ਇਹ ਵੱਛੀ ਬਹੁਤ
ਵੱਛੀ ਜੀ ਮਗਰ।
ਹਾਂਜੀ ਹਾਂਜੀ ਰਾਣਾ ਜੀ।
ਪਿਓਰ ਜਰਸੀ ਵੱਛੀ। ਇਹਦੀ ਸੰਦੀਪ ਜੀ ਦੋ ਹਜ਼ਾਰ ਛੋਟ ਕਰ ਦਾਂਗੇ ਪੰਜਾਹ ਹਜ਼ਾਰ ਚ, ਅਠਤਾਲੀ ਹਜ਼ਾਰ ਦੀ, ਅਠਤਾਲੀ ਹਜ਼ਾਰ ਦੀ।
ਅੜਤਾਲੀ ਹਜ਼ਾਰ ਦੀ। ਚਲੋ ਠੀਕ ਆ। ਤੇ ਆਹ ਜੀ
ਇਹ ਤੋਹਫਾ ਹੀ ਆ ਕੋਲ। ਇਹ ਵੱਛੀ ਦੁੱਧ ਹੈਗਾ ਇਹਦੇ ਕੋਲ ਅੱਠ ਕਿਲੋ ਪੱਕਾ ਜਿਹੜਾ, ਦੱਸਣ ਨੂੰ ਐਵੇਂ ਦਸ ਬਾਰਾਂ ਕੋਈ ਕਹਿਣਾ ਜਿਹੜਾ ਹੈਗਾ ਵਾ।
ਹਾਂ ਹਾਂ
ਇਹ ਭਾਅ ਬੜਾ ਚੰਗਾ ਸੰਦੀਪ ਜੀ, ਤੀਹ ਹਜ਼ਾਰ ਦੀ ਦੇਵਾਂਗੇ।
ਸਿਰਫ ਹੀ ਮੱਛੀ ਮਗਰ ਤੇ ਤੀਹ ਹਜ਼ਾਰ ਦੀ
ਆ ਮੇਰੇ ਮਗਰ ਵੱਛੀ ਜਰਸੀ। ਹਾਂਜੀ ਹਾਂ, ਪੂਰੇ ਤੀਹ ਦੇਵਾਂਗੇ। ਥਣ ਥੁਣ ਬਹੁਤ ਚੰਗਾ, ਛੋਟ ਕਰ ਦਾਂਗੇ ਹਜ਼ਾਰ ਰੁਪਈਆ।
ਛੋੜ ਹੋ ਜੂ ਬਾਜੀ। ਚਲੋ ਉਨੱਤੀ ਹਜ਼ਾਰ ਦੀ। ਚਲੋ ਵੇਖ ਲਓ ਕਿਹੜਾ ਬੂਤੀ ਬਾਦੀ ਵੇਖ ਲਓ ਕਰਾਂ ਦੀ।
ਥਣ ਥੁਣ ਬਹੁਤ ਚੰਗਾ ਲੱਗਾ ਸਾਫ।
ਪਹਿਲਣ ਜੇ ਪਹਿਲਣ।
ਤੇ ਪਰਲੀ ਜੀ
ਪਰਲੀ ਸੰਦੀਪ ਜੀ ਕੰਜ ਵੱਛੀ ਆ,
ਖਾਲੀ ਮਤਲਬ ਕਹਿੰਦਾ।
ਆ ਖਾਲੀ ਖੀਰੀ ਮੂੰਹ ਆ ਜੀ।
ਠੀਕ ਆ। ਅੱਜ ਖੀਰੀ ਆ ਤੇ ਮੁੱਲ ਦਾ?
ਹਾਂਜੀ, ਇਹਦਾ ਸੰਦੀਪ ਜੀ ਇਹਦੀ ਮਾਂ ਵੱਛੀ ਦੇ ਲੱਖ ਰੁਪਈਆ ਮਿਲਦਾ, ਮਾਂ ਨਾਲ ਦੀ ਵਿਚਾਰੀ ਅਟੈਕ ਹੋ ਗਿਆ, ਮਰ ਗਈ ਤੇ ਬੜੇ ਰੀਝ ਨਾਲ ਪਾਲੀ ਵੱਛੀ ਤੇ ਉਹ ਇਹ ਤੀਹ ਹਜ਼ਾਰ ਦੀ ਦੇਵਾਂਗੇ।
ਅੱਛਾ, ਹੁਣ
ਹਾਂ, ਖੀਰੀ ਮੂੰਹ ਪਿਓਰ ਜਰਸੀ, ਚਲੋ ਦੇ ਦਾਂਗੇ।
ਚਲੋ ਅਠਾਈ ਹਜ਼ਾਰ ਦੇ ਬਸ ਦੇ ਲਓ ਯਾਰ। ਵੇਖ ਲਓ ਪਸ਼ੂ ਇੱਕ ਫਿਰ ਨਿਗਾਹ ਮਾਰਨਾ ਸ਼ੰਭੂ ਕਰਾਂ ਦੀ ਤੇ ਵੇਖ ਲਓ ਜਾਇਜ਼ ਬਿਲਕੁਲ ਮੁੱਲ ਆ। ਤੇ ਬਾਕੀ ਮੇਰਾ ਵੀਰ ਆਓ ਇੱਥੇ ਆ ਕੇ ਚੈੱਕ ਕਰਕੇ ਚੁਆਈ ਕਰਕੇ ਲੈ ਕੇ ਜਾਓ ਹਨਾ ਬਾਈ ਜੀ। ਆਰਾ ਪੂਰੀ ਤਸੱਲੀ ਨਾਲ। ਬੋਲੋ ਨੰਬਰ ਜੀ।
ਸਤਾਨਵੇਂ ਸੱਤ ਛਿਆਨਵੇਂ ਬਾਰਾਂ ਚਾਰ ਬਾਈ,
ਪਿੰਡ?
ਪਿੰਡ ਵੀਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।